ਵੀਰ ਮਹਿਰੋਂ, ਤੇਰੇ ਪਰਿਵਾਰ ਨੂੰ, ਭੈਣ ਨੂੰ ਤੇ ਪਿਓ ਨੂੰ, ਸਾਡੀ ਭੈਣ ਆ, ਸਾਡਾ ਪਿਓ ਆ, ਤੱਤੀ ਵਾ ਨਹੀਂ ਲੱਗਣ ਦਿੰਦੇ। ਇਹ ਜ਼ਬਾਨ ਆ ਸਾਡੀ ਤੇਰੇ ਨਾਲ। ਤੁਸੀਂ ਜਿੱਥੇ ਵੀ ਆ ਸਾਡਾ ਭਰਾ, ਤੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਤਿਆਰ ਬਰ ਤਿਆਰ ਰਹਿਣਾ, ਕਿਉਂਕਿ ਜਦੋਂ ਕੋਈ ਇਦਾਂ ਦੀਆਂ ਖੇਡਾਂ ਵਾਪਰਦੀਆਂ ਨੇ, ਸੰਤਾਪ ਪਿੰਡੇ ਤੇ ਹੰਢਾਉਣਾ ਪੈਂਦਾ, ਪਰਿਵਾਰ ਨੂੰ ਹੰਢਾਉਣਾ ਪੈਂਦਾ। ਮੇਰੀ ਧਰਮ ਪਤਨੀ ਬੈਠੀ ਆ। ਰਮਨ, ਕੀ ਕੁਛ ਤੇਰੇ ਨਾਲ ਕੀ ਕੁਛ ਹੁੰਦਾ ਰਿਹਾ?
ਹਾਂਜੀ, ਸਾਰੀ ਰਾਤ ਬੱਚਿਆਂ ਨੂੰ ਜਗਾ ਕੇ ਰੱਖਿਆ, ਮੈਨੂੰ ਬਿਠਾ ਕੇ ਰੱਖਿਆ। ਮਨਜੋਤ ਵੀਰ ਨੂੰ ਸਾਰਾ ਪਤਾ ਹੀ ਏ, ਉਹਨਾਂ ਨੇ ਹੀ ਸਾਂਭਿਆ ਸੀ ਉਦੋਂ ਨਾਲ ਮਿਲ ਕੇ ਸਾਰੇ ਪਾਸਿਓਂ ਘੇਰਾ ਪਾ ਕੇ, ਜਦੋਂ ਮੈਨੂੰ ਵਾਰ-ਵਾਰ ਕਹਿਣਾ ਵੀ ਪਰਵਾਨੇ ਨੂੰ ਪੇਸ਼ ਕਰੋ, ਪਰਵਾਨੇ ਨੂੰ ਪੇਸ਼ ਕਰੋ।
ਹਾਂ ਤੇ ਮੇਰੇ ਸਹੁਰਾ ਸਾਹਿਬ, ਤੁਹਾਡੇ ਡੈਡੀ ਨੂੰ ਕੀ ਕੀਤਾ ਸੀ?
ਡੈਡੀ ਨੂੰ ਲੈ ਗਏ ਸੀ
ਜਾ ਕੇ ਕੀ ਹੋਇਆ ਸੀ ਡੈਡੀ ਦਾ ਉਦੋਂ?
ਉਹਨਾਂ ਨੂੰ ਅਰੈਸਟ ਪਾ ਕੇ ਰੱਖੀ ਉੱਥੇ।
ਨਹੀਂ, ਉਹਨਾਂ ਦਾ ਕੀ ਉਦੋਂ ਆਪਰੇਸ਼ਨ ਕਦੋਂ ਹੋਇਆ ਸੀ?
ਹਾਂਜੀ, ਉਹਨਾਂ ਦੀ ਸਰਜਰੀ ਹੋਈ ਹੋਈ ਹੈ ਹਾਰਟ।
ਅਜੇ ਹਾਰਟ ਦੀ ਸਰਜਰੀ, ਤਾਜੀ ਤਾਜੀ ਸਰਜਰੀ ਹੋਈ ਸੀ।
ਤੇ ਉਹਨਾਂ ਨੂੰ ਲੈ ਗਏ।
ਉਹਨਾਂ ਨੂੰ ਉਹਨਾਂ ਨੂੰ ਚੁੱਕ ਕੇ ਲੈ ਗਏ ਸੀ। ਪਰ ਪਰਵਾਹ ਨਹੀਂ ਕਰਨੀ, ਕਿਉਂਕਿ ਜਿੱਥੇ ਆ ਭਰਾ ਸਾਡਾ ਚੜ੍ਹਦੀ ਕਲਾ ਚ ਰਹਿ, ਤੇ ਸਾਡੀ ਜ਼ਬਾਨ ਹੈ ਤੇਰੇ ਨਾਲ ਕਿ ਤੇਰੇ ਪਰਿਵਾਰ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਭੈਣ ਵੀ ਘਰੇ ਆਊਗੀ, ਪਿਓ ਵੀ ਘਰੇ ਆਊਗਾ। ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਜਿਹੜਾ ਕਾਰਜ ਕੀਤਾ ਚੜ੍ਹਦੀ ਕਲਾ ਵਾਲਾ ਕੀਤਾ, ਇਦਾਂ ਹੀ ਗਾਂਹ ਗੁਰੂ ਸਾਹਿਬ ਤੁਹਾਡੇ ਕੋਲ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।